ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਫੈਡਰਲ ਮੰਤਰੀਆਂ ਨੇ ਕਿਊਬਕ ਪ੍ਰੀਮੀਅਰ ਨੂੰ canada immigration ਦਾਅਵਿਆਂ ਤੇ ਕੰਮ ਕਰਨ ਲਈ ਬੁਲਾਇਆ ਹੈ। ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੈਨੇਡਾ ਦੇ ਦੋ ਸੰਘੀ ਮੰਤਰੀਆਂ ਦਾ ਕਹਿਣਾ ਹੈ ਕਿ ਉਹ ਦੋਵੇਂ ਕਿਊਬਕ ਦੀ ਸੂਬੇ ਇਮੀਗ੍ਰੇਸ਼ਨ ਪ੍ਰਤੀ ਅਸੰਤੁਸ਼ਟੀ ਤੋਂ ਹੈਰਾਨ ਨੇ ਅਤੇ ਰਿਕਾਰਡ ਨੂੰ ਸਿੱਧਾ ਕਰਨ ਲਈ ਉਤਸੁਕ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਜਨਤਕ ਸੁਰੱਖਿਆ ਮੰਤਰੀ ਡੋਮਿਨਿਕ ਲੈਬਲੈਂਕ ਨੇ ਮਿਲ ਕੇ ਕਿਊਬਕ ਦੇ ਨਵੇਂ ਇਮੀਗ੍ਰੇਸ਼ਨ ਮੰਤਰੀ ਜੀਨ ਫ੍ਰੈਂਕੋਇਸ ਰੋਬੇ ਦੇ ਸਤੰਬਰ ਵਿੱਚ ਉਸ ਨੂੰ ਇੱਕ ਪੱਤਰ ਭੇਜਿਆ ਸੀ ਤੇ ਇਸ ਵਿੱਚ ਉਹ ਹੈਰਾਨ ਹੋਣ ਦਾ ਦਾਅਵਾ ਕਰਦੇ ਨੇ। ਕਿਊਬਕ ਦੇ ਪ੍ਰੀਮੀਅਰ ਲੋਗੇਟ ਮਹਿਸੂਸ ਕਰਦੇ ਨੇ ਕਿ ਪਿਛਲੇ 6 ਮਹੀਨਿਆਂ ਵਿੱਚ ਸੰਘੀ ਸਰਕਾਰ ਦੀਆਂ ਕੋਸ਼ਿਸ਼ਾਂ ਨਾਕਾਫੀ ਰਹੀਆਂ ਨੇ। ਕਿਊਬਕ ਪ੍ਰੀਮੀਅਰ ਨੇ ਸਰਕਾਰ ਨੂੰ ਹਟਾਉਣ ਲਈ ਇੱਕ ਸੰਘੀ ਪਾਰਟੀ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਫੈਡਰਲ ਇਮੀਗ੍ਰੇਸ਼ਨ ਮੰਤਰੀ ਤੇ ਜਨਤਕ ਸੁਰੱਖਿਆ ਮੰਤਰੀ ਦਾ ਇਹ ਅਸਧਾਰਨ ਕਦਮ ਲੇਗਾਟ ਦੁਆਰਾ ਫੈਡਰਲ ਸਰਕਾਰ ਨੂੰ ਹੇਠਾਂ ਲਿਆਉਣ ਅਤੇ ਸਥਾਈ ਇਮੀਗ੍ਰੇਸ਼ਨ ਨੂੰ ਕਟੌਤੀ ਨੂੰ ਅਗਲੀ ਫੈਡਰਲ ਚੋਣਾਂ ਵਿੱਚ ਇੱਕ ਕੇਂਦਰੀ ਮੁੱਦਾ ਬਣਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਨਿਕਲ ਕੇ ਸਾਹਮਣੇ ਆਇਆ। ਇਸ ਮਹੀਨੇ ਦੇ ਸ਼ੁਰੂ ਵਿੱਚ ਕਿਊਬਕ ਦੇ ਪ੍ਰੀਮੀਅਰ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਲਿਬਰਲ ਸਰਕਾਰ ਨੂੰ ਹੇਠਾਂ ਲਿਆਉਣ ਲਈ ਕਿਊਬਕ ਰਾਸ਼ਟਰਵਾਦ ਬਲਾਕ ਕਿਊਬਸ ਪ੍ਰਤੀ ਵਚਨਬੱਧ ਇੱਕ ਸੰਘੀ ਰਾਜਨੀਤਿਕ ਪਾਰਟੀ ਦੀ ਸਹਾਇਤਾ ਪ੍ਰਾਪਤ ਕਰਨ ਦੀ ਅਸਫਲ ਕੋਸ਼ਿਸ਼ ਕੀਤੀ ਹੈ। ਇਸ ਨਾਲ ਅਗੇਤੀ ਚੋਣ ਲਈ ਮਜਬੂਰ ਹੋਣਾ ਸੀ, ਜਿਸ ਦੀ ਵਰਤੋਂ ਲੋਗੇਜ਼ ਦੇਸ਼ ਵਿੱਚ ਅਸਥਾਈ ਇਮੀਗ੍ਰੇਸ਼ਨ ਨੂੰ ਘਟਾਉਣ ਲਈ ਔਟਵਾ ਤੇ ਦਬਾਅ ਬਣਾਉਣ ਲਈ ਕਰਨ ਉਮੀਦ ਕਰ ਰਹੇ ਸੀ। ਕਿਊਬਕ ਦੇ ਪ੍ਰੀਮੀਅਰ ਫੈਡਰਲ ਸਿਆਸੀ ਪਾਰਟੀ ਦੇ ਸਮਰਥਨ ਕਰਨ ਦੀ ਸਹੁੰ ਖਾਧੀ ਜੇਕਰ ਉਹ ਕੈਨੇਡਾ ਵਿੱਚ ਅਸਥਾਈ ਇਮੀਗ੍ਰੇਸ਼ਨ ਨੂੰ ਘੱਟ ਕਰਨ ਦੇ ਦਾਅਵੇ ਕਰਦੀ ਹੈ। ਕਿਊਬਕ ਦੇ ਪ੍ਰੀਮੀਅਰ ਨੇ ਕਥਿਤ ਤੌਰ ਤੇ ਦੱਸਿਆ ਕਿ ਹਰੇਕ ਰਾਜਨੀਤਿਕ ਪਾਰਟੀ ਦੇ ਕੋਲ ਕਰਨ ਲਈ ਵਚਨਬੱਧਤਾ ਹੋਵੇਗੀ ਅਤੇ ਸੰਘੀ ਪਾਰਟੀ ਥੋੜ੍ਹੇ ਸਮੇਂ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣ ਲਈ ਜੋ ਵਚਨਬੱਧਤਾ ਕਰ ਰਹੀ ਹੈ, ਨਿਰਧਾਰਤ ਕਰਨ ਵਿੱਚ ਬਹੁਤ ਮਹੱਤਵਪੂਰਨ ਹੋਵੇਗੀ ਕਿ ਮੈਂ ਕਿਸੇ ਸਿਆਸੀ ਪਾਰਟੀ ਦਾ ਸਮਰਥਨ ਕਰਦਾ ਹਾਂ ਜਾਂ ਨਹੀਂ। ਕਿਊਬਕ ਦੇ ਪ੍ਰੀਮੀਅਰ ਨੇ ਕਥਿਤ ਤੌਰ ਤੇ ਦੱਸਿਆ ਸਤੰਬਰ ਵਿੱਚ ਇਹ ਪੱਤਰ ਜੋ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ। ਰੋਬੇਗੇ ਨੇ ਪੱਤਰ ਵਿੱਚ, ਜਿਸ ਦੀ ਇੱਕ ਕਾਪੀ ਕਥਿਤ ਤੌਰ ਤੇ ਕੈਨੇਡੀਅਨ ਪ੍ਰੈਸ ਨਿਊਜ਼ ਏਜੰਸੀ ਦੁਆਰਾ ਪ੍ਰਾਪਤ ਕੀਤੀ ਗਈ ਸੀ, ਮਿਲਰ ਅਤੇ ਲੇਲੈਕ ਦੁਆਰਾ ਪ੍ਰਾਪਤ ਕੀਤੀ ਗਈ ਤੇ ਇਹ ਰਿਕਾਰਡ ਨੂੰ ਸਿੱਧਾ ਕਰਨਾ ਚਾਹੁੰਦੇ ਨੇ। ਦੋਵੇਂ ਫੈਡਰਲ ਮੰਤਰੀਆਂ ਨੇ ਕਿਊਬਕ ਤੋਂ ਬਾਹਰ ਵਸਣ ਲਈ ਤਿਆਰ ਪਨਾਹ ਮੰਗਣ ਵਾਲਿਆਂ ਦੀ ਪਹਿਚਾਣ ਕਰਨ ਦੀ ਲੋੜੀਂਦੇ ਡੇਟੇ ਨੂੰ Immigration, Refugee and Citizenship Canada ਨਾਲ ਸਾਂਝਾ ਕਰਨ ਦਾ ਸੁਝਾਅ ਦਿੱਤਾ। ਸਾਡਾ ਮੰਨਣਾ ਹੈ ਕਿ ਇਸ ਪਹਿਲਕਦਮੀ ਦੀ ਸਫਲਤਾ ਦੀ ਬਿਹਤਰ ਸੰਭਾਵਨਾ ਹੋਵੇਗੀ ਜੇਕਰ ਕਿਊਬਕ ਕੰਜ਼ਰਵੇਟਿਵ ਸੂਬਾਈ ਸਰਕਾਰਾਂ ਨੂੰ ਹਿੱਸਾ ਲੈਣ ਲਈ ਉਤਸ਼ਾਹਤ ਕਰਨ ਲਈ ਸਾਡੇ ਨਾਲ ਮਿਲ ਕੇ ਕੰਮ ਕਰਦਾ ਹੈ, ਨਾ ਕਿ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਦੇ ਕੰਜ਼ਰਵੇਟਿਵ ਦੁਆਰਾ ਨਿੰਦਾ ਦੇ ਪ੍ਰਸਤਾਵ ਨੂੰ ਉਤਸ਼ਾਹਤ ਕਰਨ ਦੀ ਬਜਾਏ। ਪੱਤਰ ਵਿੱਚ ਇਹ ਗੱਲ ਆਖੀ ਗਈ ਹੈ।
ਇੱਕ ਫਰੈਂਕੋਫੋਨ ਪ੍ਰਾਂਤ ਕਿਊਬਕ ਨੇ ਕਿਹਾ ਹੈ ਕਿ ਇਹ ਕੈਨੇਡਾ ਵਿੱਚ ਮੌਜੂਦ ਰਿਕਾਰਡ ਉੱਚ ਦਰ ਨਾਲ ਸਾਡੇ ਪ੍ਰਵਾਸੀਆਂ ਨੂੰ ਸਹੀ ਢੰਗ ਦੇ ਨਾਲ ਸਵਾਗਤ ਨਹੀਂ ਕਰਦਾ ਅਤੇ ਉਹਨਾਂ ਨੂੰ ਜੋੜਦਾ ਨਹੀਂ ਸਕਦਾ। ਲਗੋਟ ਨੇ ਵਾਰ-ਵਾਰ ਕਿਊਬਕ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਨੂੰ ਅੱਧਾ ਕਰਨ ਲਈ ਕਿਹਾ। ਪਿਛਲੇ 2 ਸਾਲਾਂ ਵਿੱਚ ਕਿਊਬਕ ਵਿੱਚ ਅਸਥਾਈ ਪ੍ਰਵਾਸੀਆਂ ਦੀ ਗਿਣਤੀ 3 ਲੱਖ ਤੋਂ ਦੁੱਗਣੀ 6 ਲੱਖ ਹੋ ਗਈ ਹੈ ਤੇ ਇਹ ਗੱਲਬਾਤ ਫੇਸਬੁੱਕ ਤੇ ਵੀ ਅਪਡੇਟ ਕੀਤੀ ਗਈ ਹੈ। ਕਿਊਬਕ ਨੇ ਅਸਥਾਈ ਇਮੀਗ੍ਰੇਸ਼ਨ ਵਿੱਚ ਧਮਾਕੇ ਲਈ IRCC ਨੂੰ ਦੋਸ਼ੀ ਠਹਿਰਾਇਆ। ਸਥਾਈ ਪ੍ਰਵਾਸੀਆਂ ਦੀ ਗਿਣਤੀ ਵਿੱਚ ਇਸ ਵਿਸਫੋਟ ਲੰਬੀ ਸੰਘੀ ਸਰਕਾਰ ਬਹੁਤ ਹੱਦ ਤੱਕ ਜ਼ਿੰਮੇਵਾਰ ਹੈ। ਇਸ ਨੂੰ ਆਪਣੀ ਜ਼ਿੰਮੇਵਾਰੀ ਅਧੀਨ ਰੱਖਣ ਵਾਲਿਆਂ ਦੀ ਗਿਣਤੀ ਅੱਧੀ ਕਰਨ ਲਈ ਕਿਹਾ ਗਿਆ। ਸਾਨੂੰ ਆਪਣੀ ਜਨਤਕ ਸੇਵਾਵਾਂ, ਸੁਰੱਖਿਆ, ਰਿਹਾਇਸ਼ ਤੋਂ ਦਬਾਅ ਹਟਾਉਣ ਅਤੇ ਫ੍ਰੈਂਚ ਭਾਸ਼ਾ ਦੀ ਰੱਖਿਆ ਕਰਨ ਲਈ ਖਾਸ ਕਰਕੇ ਮੌਂਟਰੀਅਲ ਵਿੱਚ ਪ੍ਰਵਾਸੀਆਂ ਦੀ ਗਿਣਤੀ ਨੂੰ ਘਟਾਉਣਾ ਚਾਹੀਦਾ ਹੈ। ਕਿਊਬਕ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਅਤੇ ਫ੍ਰੈਂਚ ਭਾਸ਼ਾ ਦੇ ਜ਼ਾਰ ਜੀਨ ਫਰੈਂਕੋਸ ਦਾ ਕਹਿਣਾ ਹੈ ਕਿ ਇਸ ਪ੍ਰਾਂਤ ਨੂੰ ਇਮੀਗ੍ਰੇਸ਼ਨ ਦੇ ਮੋਰਚੇ ਤੇ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਫੰਕਸ਼ਨਾਂ ਦਾ ਇਹ ਇੱਕ ਸੁਮੇਲ ਸਰਕਾਰ ਦੀਆਂ ਕਾਰਵਾਈਆਂ ਨੂੰ ਪ੍ਰਭਾਵਸ਼ੀਲਤਾ ਨੂੰ ਵਧਾਏਗਾ, ਖਾਸ ਤੌਰ ਤੇ ਇਸ ਸੰਦਰਭ ਦੇ ਵਿੱਚ ਜ਼ਰੂਰੀ ਹੈ ਜਿੱਥੇ ਅਸਥਾਈ ਪ੍ਰਵਾਸੀਆਂ ਦੀ ਗਿਣਤੀ ਵਧ ਰਹੀ ਹੈ, ਉੱਥੇ ਹੀ ਜਿੱਥੇ ਫ੍ਰੈਂਚ ਦੀ ਸੁਰੱਖਿਆ ਦੇ ਨਾਲ ਨਾਲ ਸਵਾਗਤ ਕਰਨ ਲਈ ਏਕੀਕ੍ਰਿਤ ਕਰਨ ਦੀਆਂ ਚੁਣੌਤੀਆਂ ਵਧੇਰੇ ਨੇ, ਪਹਿਲਾਂ ਨਾਲੋਂ ਮਜ਼ਬੂਤ ਨੇ, ਇਹ ਗੱਲ ਆਖੀ ਗਈ ਹੈ। ਉਸ ਨੇ ਲਿਖਿਆ ਕਿ ਆਪਣੇ ਪੱਤਰ ਵਿੱਚ ਦੋ ਫੈਡਰਲ ਮੰਤਰੀਆਂ ਨੇ ਆਟਵਾ ਕਿਊਬਕ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਕੀਤੀਆਂ ਤਬਦੀਲੀਆਂ ਨੂੰ ਉਜਾਗਰ ਕੀਤਾ, ਜਿਸ ਵਿੱਚ ਸੰਯੁਕਤ ਰਾਜ ਅਮਰੀਕਾ ਨਾਲ ਸੁਰੱਖਿਅਤ ਤੀਜੇ ਦੇਸ਼ ਸਮਝੌਤੇ ਦੇ ਲਈ ਇੱਕ ਵਾਧੂ ਪ੍ਰੋਟੋਕਾਲ ਤੇ ਦਸਤਖਤ ਕੀਤੇ ਗਏ ਸਨ ਤੇ ਪਹਿਲਕਦਮੀ ਪਿਛਲੇ ਸਾਲ ਮਾਰਚ ਵਿੱਚ ਲਾਗੂ ਹੋਈ ਸੀ। ਇਸ ਨੇ ਕੈਨੇਡਾ ਦੀ ਸਰਹੱਦ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਕਟੌਤੀ ਕੀਤੀ ਸੀ ਅਤੇ ਕਿਊਬਕ ਲਈ ਇੱਕ ਵੱਡੀ ਪਰੇਸ਼ਾਨੀ ਸੀ। ਇਸ ਸਾਲ ਫਰਵਰੀ ਵਿੱਚ ਆਟਵਾ ਤੇ ਮੈਕਸੀਕਨ ਨਾਗਰਿਕਾਂ ਲਈ ਇੱਕ ਅੰਸ਼ਕ ਵੀਜ਼ੇ ਦੀ ਲੋੜ ਦੀ ਪੇਸ਼ਕਸ਼ ਕੀਤੀ ਗਈ। 2023 ਵਿੱਚ ਸਾਰੇ ਪਨਾਹ ਦੇ ਦਾਅਵਿਆਂ ਵਿੱਚੋਂ ਲਗਭਗ 17% ਦੀ ਨੁਮਾਇੰਦਗੀ ਕਰਦੇ ਸਨ, ਮੰਤਰੀ ਨੇ ਆਪਣੇ ਪੱਤਰ ਵਿੱਚ ਨੋਟ ਕੀਤਾ। ਉਦੋਂ ਤੋਂ ਮੈਕਸੀਕਨਾਂ ਦੁਆਰਾ ਦਾਇਰ ਕੀਤੇ ਦਾਅਵਿਆਂ ਦੀ ਗਿਣਤੀ 75% ਵੱਧ ਚੁੱਕੀ ਹੈ। ਤੇ ਜੂਨ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲਿਗੋਟ ਦੇ ਨਾਲ ਜਿੱਥੇ ਮੁਲਾਕਾਤ ਕੀਤੀ, ਜਿਸ ਦੇ ਨਤੀਜੇ ਵਜੋਂ ਪਨਾਹ ਮੰਗਣ ਵਾਲਿਆਂ ਨੂੰ ਨੌਕਰੀ ਦੇਣ ਵਿੱਚ ਮਦਦ ਕਰਨ ਲਈ ਵਾਧੂ ਇਮੀਗ੍ਰੇਸ਼ਨ ਉਪਾਅ ਕੀਤੇ। ਉਦਾਹਰਨ ਵਜੋਂ ਰੁਜ਼ਗਾਰ ਤੇ ਸਮਾਜਿਕ ਵਿਕਾਸ ਕੈਨੇਡਾ ਨੇ ਦੇਸ਼ ਭਰ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਨੌਕਰੀ ਦੇ ਮੌਕਿਆਂ ਨਾਲ ਮੇਲ ਕਰਨ ਲਈ ਜੌਬ ਬੈਂਕ ਵਿੱਚ ਇੱਕ ਫੰਕਸ਼ਨ ਸ਼ਾਮਲ ਕੀਤਾ ਅਤੇ ਇਹ ਫੰਕਸ਼ਨ ਪਹਿਲਾਂ ਵਰਤਿਆ ਜਾਣਾ ਸ਼ੁਰੂ ਕੀਤਾ ਗਿਆ। ਪੱਤਰ ਵਿੱਚ ਇਹ ਗੱਲ ਵੀ ਆਖੀ ਗਈ ਹੈ, ਇਮੀਗ੍ਰੇਸ਼ਨ ਇੱਕ ਸਾਂਝਾ ਅਧਿਕਾਰਕ ਖੇਤਰ ਹੈ ਅਤੇ ਕੈਨੇਡਾ ਸਰਕਾਰ ਕਿਊਬਕ ਦੀ ਸਰਕਾਰ ਦੇ ਸਹਿਯੋਗ ਅਤੇ ਠੋਸ ਕਾਰਵਾਈ ਦੀ ਮੰਗ ਕਰ ਰਹੀ ਹੈ, ਜੋ ਪਿਛਲੇ ਜੂਨ ਵਿੱਚ ਦੱਸੀਆਂ ਗਈਆਂ ਕੁਝ ਵਚਨਬੱਧਤਾ ਤੇ ਹੋਰ ਨਤੀਜੇ ਲਿਆ ਸਕਣ। ਪਿਛਲੇ ਸਾਲ ਨਵੰਬਰ ਵਿੱਚ ਲੌਗੇਟ ਨੇ ਕਿਹਾ ਕਿ ਉਸ ਦੀ ਸਰਕਾਰ ਦਾ 2024 ਵਿੱਚ ਇਮੀਗ੍ਰੇਸ਼ਨ ਦਾ ਟੀਚਾ ਲਗਭਗ 50,000 ਨਵੇਂ ਆਉਣ ਵਾਲਿਆਂ ਦਾ ਹੋਵੇਗਾ, ਜੋ ਕਿ ਇਸ ਸਾਲ ਦੇ ਬਰਾਬਰ ਹੈ। ਫ੍ਰੈਂਚ ਭਾਸ਼ਾ ਅਤੇ ਕਿਊਬਿਕ ਸੱਭਿਆਚਾਰ ਦੇ ਖਾਤਮੇ ਨੂੰ ਰੋਕਣ ਦੀ ਜਿੱਥੇ ਕੋਸ਼ਿਸ਼ ਦੇ ਵਿੱਚ, ਉੱਥੇ ਦੱਸ ਦਈਏ ਕਿ ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਥ੍ਰੈਸ਼ਹੋਲਡ ਰੱਖਣ ਲਈ ਚੁਣਿਆ ਇਸ ਦਾ ਪ੍ਰਤੀ ਸਾਲ ਸਥਾਈ ਪ੍ਰਵਾਸੀਆਂ ਦੀ ਕੁੱਲ ਸੰਖਿਆ ਜੋ 50,000 ਹੈ ਤੇ ਅਸੀਂ ਇਸ ਨੂੰ 60,000 ਤੱਕ ਵਧਾਉਣ ਦੀ ਸੰਭਾਵਨਾ ਦਾ ਮੁਲਾਂਕਣ ਕਰ ਰਹੇ ਹਾਂ। ਨਵੇਂ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੇ, ਪੜ੍ਹਨੀ ਤਾਂ ਬਣੇ ਰਹੋ aajnewswala.com ਦੇ ਨਾਲ।